ਰਸਮ ਸਤੀ ਦੀ ਗੁਰਾਂ ਨੇ ਬੰਦ ਕੀਤੀ, ਰਸਮ ਸਤੀ ਦੀ ਗੁਰਾਂ ਨੇ ਬੰਦ ਕੀਤੀ, ਵਿਧਵਾ ਵਿਆਹ ਦੀ ਰੀਤ ਦਰਸਾ ਦਿੱਤੀ। ਘੁੰਡ ਪਰਦੇ ਤੋਂ ਰੋਕਿਆ ਨਾਰੀਆਂ ਨੂੰ, ਸਮਾਜ ਸੁਧਾਰ ਦੀ ਲਹਿਰ ਚਲਾ ਦਿੱਤੀ। ਗੋਇੰਦਵਾਲ 'ਚ ਬੌਲੀ ਬਣਵਾ ਕੇ ਤੇ ਵਿਸਾਖੀ ਹਰ ਸਾਲ ਇੱਥੇ ਮਨਾ ਦਿੱਤੀ। ਵਹਿਮ ਭਰਮ ਵੀ ਗੁਰਾਂ ਨੇ ਦੂਰ ਕੀਤੇ, sikhi ਜੱਗ ਦੇ ਵਿੱਚ ਚਮਕਾ ਦਿੱਤੀ, sikhi ਜੱਗ ਦੇ ਵਿੱਚ ਚਮਕਾ ਦਿੱਤੀ। ਆਂਦਾ sikhi ਤੇ ਨਵਾਂ ਨਿਖਾਰ ਉਹਨਾਂ ਸਿੱਖ ਪੰਥ 'ਚ ਨਵ ਨਿਰਮਾਣ ਕੀਤਾ। 17 ਰਾਗਾਂ 'ਚ ਬਾਣੀ ਉਚਾਰ ਕੇ ਤੇ ਗੁਰੂ ਗ੍ਰੰਥ ਸਾਹਿਬ ਦੇ 17 ਰਾਗਾਂ 'ਚ ਉਹਨੇ ਬਾਣੀ ਦਰਜ, ਬਹੁਤ ਸਾਰੀਆਂ ਵਾਰਾਂ ਵੀ ਉਹਨਾਂ ਨੇ ਲਿਖੀਆਂ। 17 ਰਾਗਾਂ 'ਚ ਬਾਣੀ ਉਚਾਰ ਕੇ ਤੇ ਸਤਿਗੁਰਾਂ ਨੇ ਮਾਨਵ ਕਲਿਆਣ ਕੀਤਾ। ਪਹਿਲੇ ਦੂਜੇ ਵੀ ਗੁਰਾਂ ਦੀ ਸਾਂਭ ਬਾਣੀ, ਪਾਤਸ਼ਾਹ ਨੇ ਕੰਮ ਮਹਾਨ ਕੀਤਾ। ਦੁੱਖ ਰੋਗ ਮਿਟਾਏ ਵੀ ਦੁਖੀਆਂ ਦੇ, ਪਖੰਡੀ ਤਪੇ ਦਾ ਦੂਰ ਅਭਿਮਾਨ ਕੀਤਾ, ਪਖੰਡੀ ਤਪੇ ਦਾ ਦੂਰ ਅਭਿਮਾਨ ਕੀਤਾ। ਸਤਿ ਸ੍ਰੀ ਅਕਾਲ। ਸਾਧ ਸੰਗਤ ਜੀ, ਕਵਿਤਾ ਦੀਆਂ ਆਖਰੀ ਪੰਕਤੀਆਂ। ਭਾਈ ਪਾਰੋ ਜਿਹਾਂ ਸਿੱਖਾਂ ਨੂੰ ਮਾਣ ਬਖਸ਼ੇ, ਭਾਈ ਪਾਰੋ ਜਿਹਾਂ ਸਿੱਖਾਂ ਨੂੰ ਮਾਣ ਬਖਸ਼ੇ, ਸਾਂਝੀਵਾਲਤਾ ਪੈਗਾਮ ਇਹ ਖਾਸ ਦਿੱਤਾ। ਅੰਤ ਸਮੇਂ ਸੁਣ ਜੋਧੜੀ ਪੁੱਤਰੀ ਦੀ, ਬੀਬੀ ਭਾਨੀ ਦੇ ਤਾਈਂ ਵਿਸ਼ਵਾਸ ਦਿੱਤਾ। ਆਖਰੀ ਦੋ ਲਾਈਨਾਂ। ਜੇਠੇ ਸੌਂਪੀਆਂ ਸਭ ਜ਼ਿੰਮੇਵਾਰੀਆਂ ਸੀ, ਸੇਵਾ ਹੁਕਮ ਦੇ ਪਰਚੇ ਕਰ ਪਾਸ ਦਿੱਤਾ। ਤੇ ਚੌਥੀ ਨਾਨਕ ਦੀ ਜੋਤ ਕੰਗ ਕਰ ਪ੍ਰਗਟ, ਚੌਥੀ ਨਾਨਕ ਦੀ ਜੋਤ ਕੰਗ ਕਰ ਪ੍ਰਗਟ, ਬਿਠਾ ਗੁਰਗੱਦੀ ਤੇ ਰਾਮਦਾਸ ਦਿੱਤਾ, ਬਿਠਾ ਗੁਰਗੱਦੀ ਤੇ ਰਾਮਦਾਸ ਦਿੱਤਾ।